ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਪਿੰਡੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਜਾ ਰਹੇ ਸੀਗੇ। ਵੀ ਅੱਠ ਤਰੀਕ ਨੂੰ ਅਸੀਂ ਪਿੰਡੋਂ ਤੁਰੇ ਸੀਗੇ tractor trolley 'ਤੇ, ਅਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਅਤੇ ਜਿਹੜੀ ਅਸੀਂ ਉੱਨੀ ਸੌ ਕਿਲੋਮੀਟਰ ਜਿਹੜਾ ਤਕਰੀਬਨ ਜਿਹੜਾ ਰਸਤਾ ਸੀਗਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦਾ ਮੇਰੇ ਜ਼ਿਲ੍ਹੇ ਮੋਗੇ ਤੋਂ, ਉਹ ਅਸੀਂ ਚਾਰ ਦਿਨ ਅਤੇ ਪੰਜਾਂ ਘੰਟਿਆਂ ਦੇ ਵਿੱਚ ਅਸੀਂ ਸ੍ਰੀ ਹਜ਼ੂਰ ਸਾਹਿਬ tractor trolley 'ਤੇ ਅਸੀਂ ਪਹੁੰਚ ਗਏ ਹਾਂ ਜੀ। ਅਤੇ ਬਾਕੀ ਵੀਡੀਓ ਨਾਲ ਦੀ ਨਾਲ ਸਾਰੇ ਭਰਾਵਾਂ ਦੇ ਨਾਲ ਸਾਂਝੀਆਂ ਕਰਾਂਗੇ, ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਅਤੇ ਬਾਕੀ ਜਿਹੜੀਆਂ ਹੋਰ ਵੀ ਜਿਹੜੀਆਂ ਵੀਡੀਓ ਭਰਾ ਪੁੱਛ ਰਹੇ ਸੀਗੇ ਵੀ ਡੀਜ਼ਲ ਦਾ ਵੀ ਅਤੇ ਜਾਂ ਕੀ ਕੀ ਤੁਸੀਂ ਰੋਟੀ ਪਾਣੀ ਦਾ ਸਮਾਨ ਲੈ ਕੇ ਗਏ ਆ, ਸਾਰੀਆਂ ਵੀਡੀਓ ਸਾਂਝੀਆਂ ਕਰਾਂਗੇ। ਨਾਲ ਜਿਹੜਾ ਇੱਥੇ ਕਮਰਿਆਂ ਦਾ ਕੀ ਰੈਂਟ ਚੱਲਦਾ ਵਾ ਅਤੇ ਵੀ ਡੀਜ਼ਲ ਕਿੰਨੇ ਦਾ ਖਾਧਾ ਵਾ, ਅਤੇ ਹੋਰ ਵੀ ਜਿਹੜਾ ਕੁਛ ਵੀ ਅਸੀਂ ਨਾਲ ਜਿਹੜਾ ਜਿਹੜਾ ਸਮਾਨ ਲੈ ਕੇ ਗਏ ਆ, ਉਹ ਵੀ ਵੀਡੀਓ ਜਲਦੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ, ਅਤੇ ਆਪਣੀ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਵੀਡੀਓ ਆਪਣੀ ਇਹ ਸ਼ੇਅਰ ਕਰ ਦਿਓ, ਅਤੇ ਨਾਲ ਦੀ ਨਾਲ ਤੁਹਾਨੂੰ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਬਾਕੀ ਤੁਸੀਂ ਵੀ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਦੇ ਕਰੋ ਦਰਸ਼ਨ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਚਾਰ ਦਿਨ ਅਤੇ ਪੰਜਾਂ ਘੰਟਿਆਂ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਜੀ। ਬਾਕੀ ਜੇ ਤੁਸੀਂ ਹੋਰ ਵੀ ਆਪਣੀਆਂ ਵੀਡੀਓ ਦੇਖਣੀਆਂ ਚਾਹੁੰਦੇ ਆ, ਆਪਾਂ ਫੁੱਲ ਵੀਡੀਓ ਜਿਹੜੀਆਂ ਹੈਗੀਆਂ YouTube 'ਤੇ Jinderpb ਉਨੱਤੀ ਦੇ ਨਾਂ 'ਤੇ ਆਪਣਾ ਚੈਨਲ ਬਣਿਆ ਹੋਇਆ ਵਾ, ਅਤੇ YouTube 'ਤੇ ਤੁਸੀਂ ਜਾ ਕੇ ਫੁੱਲ ਵੀਡੀਓ ਦੇਖ ਸਕਦੇ ਹੋ। ਅਤੇ ਆਹ ਵੀ ਆਪਣੀ ਵੀਡੀਓ ਸ਼ੇਅਰ ਕਰ ਦਿਓ। ਪਹਿਲਾਂ ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਦੇ। ਕਿਹੜੇ ਕਿਹੜੇ ਭਰਾ ਆ ਰਹੇ ਆ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਦੱਸਿਓ ਸਾਰੇ ਭਰਾ ਕਮੈਂਟ ਕਰਕੇ। ਜਾਂ tractor trolley 'ਤੇ ਆ ਰਹੇ ਆ, ਜਾਂ ਸਾਈਕਲ 'ਤੇ, ਜਾਂ ਤੁਰ ਕੇ, ਜਾਂ ਜਹਾਜ਼ 'ਤੇ, ਜਾਂ ਗੱਡੀਆਂ 'ਤੇ, ਕਿਸੇ ਵੀ ਚੀਜ਼ 'ਤੇ ਆ ਰਹੇ ਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਕਿਹੜੇ ਕਿਹੜੇ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਦਰਸ਼ਨ ਕਰਕੇ ਗਏ ਆ, ਵੀ ਕਿਹੜੇ ਕਿਹੜੇ ਭਰਾਵਾਂ ਨੇ ਨਹੀਂ ਕੀਤੇ, ਉਹ ਵੀ ਜ਼ਰੂਰ ਦੱਸਿਓ। ਅਤੇ ਇੱਕ ਬੇਨਤੀ ਜ਼ਰੂਰ ਕਰਦਾ ਸਾਰੇ ਭਰਾਵਾਂ ਨੂੰ, ਤੁਸੀਂ ਵੀ ਜ਼ਰੂਰ ਭਰਾ ਦਰਸ਼ਨ ਕਰੋ ਹੈ ਨਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੇ, ਜਿਹਨਾਂ ਭਰਾਵਾਂ ਨੇ ਹਜੇ ਤੱਕ ਨਹੀਂ ਕੀਤੇ।
ਸੋਹਣੀ ਆਈ ਆ ਯਾਰ, ਲੈ ਪੂਰੀ ਸੋਹਣੀ ਆਈ ਆ। ਹਾਂ, ਉਹ ਤਾਂ ਸੋਹਣੀ ਆਉਂਦੀ ਆ ਯਾਰ। ਸਨੈਪਚੈਟ ਤੇ। ਵਾਹਿਗੁਰੂ ਵਾਹਿਗੁਰੂ, ਨਾਲ ਵਾਹਿਗੁਰੂ ਜੀ ਕਾ ਖਾਲਸਾ।